ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਅਧੀਨ ਆਉਂਦੇ ਥਾਣਾ ਘੁਮਾਣ ਦੇ ਮੁੱਖ ਬਾਜ਼ਾਰ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਸਰਕਾਰੀ ਸਕੂਲ ਦੀ ਗਰਾਊਂਡ ਦੇ ਸਾਹਮਣੇ ਸ਼ਿਵ ਜੁਐਲਰ ਅਤੇ ਪੰਕਜ ਜੁਐਲਰ ਦੋਵੇਂ ਦੁਕਾਨਾਂ ਤੇ CCTV ਕੈਮਰੇ ਦੇ ਮੁਤਾਬਿਕ ਦੇਰ ਰਾਤ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚੇ, ਜਿੱਥੇ ਇਹਨਾਂ ਵੱਲੋਂ ਪੰਕਜ ਜੁਐਲਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਸਫਲ ਨਾ ਹੋਣ ਤੇ ਇਹਨਾਂ ਨੇ ਸ਼ਿਵ ਜੁਐਲਰ ਨੂੰ ਨਿਸ਼ਾਨਾ ਬਣਾਇਆ। ਇਹਨਾਂ ਚੋਰਾਂ ਨੇ ਹਥਿਆਰਾਂ ਨਾਲ ਸ਼ਟਰ ਦੇ ਤਾਲੇ ਤੋੜੇ ਤੇ ਦੁਕਾਨ ਦੇ ਅੰਦਰ ਫਰਸ਼ ਦੇ ਵਿੱਚ ਫਿੱਟ ਕੀਤੀ ਤਿਜੋਰੀ ਨੂੰ ਤਕਰੀਬਨ 40-45 ਮਿੰਟਾਂ ਵਿੱਚ ਪੁੱਟ ਕੇ ਲੈ ਗਏ।
ਹਾਂਜੀ DSP ਸਾਹਿਬ, ਅੱਜ ਤੁਸੀਂ ਮੌਕਾ ਵੇਖਣ ਆਏ ਜੇ, ਸੁਨਿਆਰੇ ਦੀ ਦੁਕਾਨ ਤੇ ਵੱਡੀ ਚੋਰੀ ਹੋਈ ਆ। ਕੀ ਮੌਕੇ ਤੇ ਦੇਖਿਆ ਤੁਸੀਂ?
ਇਹ ਆਪਣਾ ਘੁਮਾਣ ਸਟੇਡੀਅਮ ਦੇ ਸਾਹਮਣੇ ਇੱਕ ਚੌਂਕ ਹੈ, ਚੌਂਕ ਦੇ ਵਿੱਚ ਇੱਕ ਸ਼ਿਵ ਜਿਊਲਰ ਹੈ। ਉਹਦੀ ਦੁਕਾਨ ਦੇ ਵਿੱਚੋਂ ਕੋਈ 11, 12 ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਵਿਅਕਤੀ ਆ, ਉਹਨਾਂ ਨੇ ਮੂੰਹ ਬੰਨੇ ਹੋਏ ਆ। ਉਹਨਾਂ ਨੇ ਤਾਲਾ ਤੋੜ ਕੇ ਇੱਥੇ ਤਿਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਅਟੈਂਪਟ ਕੀਤੀ ਆ। ਉਹਦੇ ਸੰਬੰਧ ਵਿੱਚ ਸੀਸੀ ਫੋਰਸ ਆਪਣਾ ਖੰਗਾਲੇ ਆ, ਉਹਨਾਂ ਦੇ ਵਿੱਚ ਉਹਨਾਂ ਦੇ ਮੂੰਹ ਬੰਨੇ ਹੋਏ ਨੇ। ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਾ ਇਹਨਾਂ ਦਾ, ਅੱਗੇ ਪਿੱਛੇ ਇਹਨਾਂ ਦਾ ਦੇਖਾਂਗੇ ਕਿੱਥੋਂ ਆਏ, ਕਿੱਥੇ ਗਏ ਨੇ। ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾਤ ਨੂੰ ਆਪਾਂ ਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟਰੇਸ ਕਰ ਲਾਂਗੇ। ਪਰਚਾ ਅਸੀਂ ਦਰਜ ਕਰ ਦਿੱਤਾ ਹੈ। ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ।
ਹਾਂਜੀ, ਇਹ ਰਾਤੀ ਜਿਹੜੀ ਚੋਰੀ ਹੋਈ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਕਿਵੇਂ ਵੇਖਿਆ ਉਹ ਚੋਰਾਂ ਨੂੰ?
ਮੈਂ ਸਾਹਿਬ ਜੀ ਟੈਕਸੀ ਡਰਾਈਵਰ ਹਾਂ ਤੇ ਮੈਂ ਸਾਈ ਲਾ ਕੇ ਬਿਆਸੋਂ ਆਉਣ ਡਿਆ ਸੀ ਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿਸ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ, ਮੇਰਾ ਘਰ ਮਗਰ ਆ ਤੇ ਗਲੀ ਚੋਂ ਲੰਘ ਕੇ ਜਾਣਾ ਪੈਂਦਾ ਵਾ, ਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਮਾਤਾ ਆਪਣੀ ਨੂੰ, ਕਿ ਬੱਤੀ ਜਗਾ ਦਿਓ। ਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ, ਮੈਂ ਮੋਬਾਈਲ ਕੀਤਾ ਤੇ ਉਹਨਾਂ ਨੇ ਵੇਖ ਲਿਆ ਤੇ ਉਹ ਆ ਕੇ ਮੈਨੂੰ ਕਹਿੰਦੇ ਕਿ ਤੂੰ ਕਿਹਨੂੰ ਫੋਨ ਲਾਉਣ ਡਿਆ ਵਾ, ਕੀ ਹੈ, ਇੱਥੇ ਹੀ ਖਲੋ ਜਾ, ਤੈਨੂੰ ਗੋਲੀ ਮਾਰ ਦੇਣੀ ਹੈ। ਤੇ ਮੈਂ ਡਰਦਾ ਉੱਥੇ ਇਹ ਹੋਇਆ, ਮੈਂ ਕਿਹਾ ਉਹਨਾਂ ਨੇ ਆਉਂਦਿਆਂ ਸਾਰੀ ਸਭ ਤੋਂ ਪਹਿਲਾਂ ਮੇਰਾ ਮੋਬਾਈਲ ਖੋਇਆ। ਮੋਬਾਈਲ ਖੋ ਕੇ ਤੇ ਮੈਂ ਇੱਧਰ ਮਗਰ ਆਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਹ ਕੇ ਤੇ ਦੋ ਸੱਟਾਂ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਮੇਰੇ ਇੱਥੇ ਗੋਡੇ ਤੇ ਲਾਈ। ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ, ਜਿੱਥੇ ਚੋਰੀ ਹੋਣ ਡਈ ਸੀ ਜਿਹੜੀ ਦੁਕਾਨ ਤੇ। ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ, ਆਹ ਸਮਾਨ ਜਿਹੜਾ ਰਖਾ। ਮੈਂ ਕਿਹਾ ਇਹ ਕੰਮ ਨਹੀਂ, ਤੁਸੀਂ ਮੋਬਾਈਲ ਮੈਂ ਲੈ ਲਿਆ, ਮੇਰੇ ਕੋਲ ਜਿੰਨੇ ਪੈਸੇ ਪੂਸੇ 100-200 ਰੁਪਈਆ ਹੈਗਾ ਉਹ ਲੈ ਲਓ। ਤੇ ਉਹਨਾਂ ਚ ਨੂੰ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ ਤੇ ਦੋ ਜਣੇ ਮੋਟਰਸਾਈਕਲ ਤੇ ਚੱਲ ਗਏ ਆ ਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ, ਉਹ ਮੈਨੂੰ ਬਾਂਹ ਤੋਂ ਫੜ ਕੇ ਥੋੜੀ ਦੂਰ ਤੱਕ ਲੈ ਕੇ ਗਿਆ ਤੇ ਉਹਦੇ ਬਾਅਦ ਚ ਉਹ ਛੱਡ ਕੇ ਉਹ ਮਗਰ ਮਗਰ ਉਹਦੇ ਨੱਠ ਕੇ ਗਏ।
ਠੀਕ ਹੈ, ਤੇ ਤੁਸੀਂ ਫਿਰ ਇਨਫੋਰਮ ਕੀਤਾ ਇਹਨਾਂ ਨੂੰ?
ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ। ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ, ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ। ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਨੇ ਆਏ ਸਾਰੇ ਜਣੇ ਤੇ ਫਿਰ ਆਪਾਂ ਮੌਕੇ ਤੇ ਫਿਰ ਪਹੁੰਚ ਗਏ।
ਠੀਕ, ਤੁਹਾਡਾ ਨਾਮ ਕੀ?
ਰਣਵੀਰ ਸਿੰਘ।
ਹਾਂਜੀ, ਜਿਹੜੀ ਤੁਹਾਡੇ ਰਾਤੀ ਚੋਰੀ ਹੋਈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਚੋਰੀ ਜੀ ਦੇਖੋ, 11:30, 11:45 ਵਜੇ ਫੋਨ ਆਇਆ ਸੀ ਕਿ ਤੇਰੀ ਦੁਕਾਨ ਤੇ ਚੋਰੀ ਹੋ ਗਈ ਆ। ਮੌਕੇ ਤੇ ਪਹੁੰਚੇ, ਪਹੁੰਚ ਕੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੇ ਉਹਦੇ ਵਿੱਚ ਜਿਹੜਾ ਮੇਰਾ ਸੇਫ ਸੀ ਉਹ ਚੁੱਕ ਕੇ ਲੈ ਗਏ, ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਤੇ 10 ਕੁ ਗ੍ਰਾਮ ਦੇ ਆਸ-ਪਾਸ ਸੋਨਾ ਸੀ ਤੇ ਇੱਕ ਕੰਡਾ ਸੀ, ਕੈਮਰਾ ਸੀ ਜਿਹੜਾ ਉਹ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਸਾਨੂੰ ਵੀ ਫੋਨ ਕੀਤਾ ਦੁਕਾਨ ਮਾਲਕ ਨੇ, ਅਮਨ ਨੇ, ਤੇ ਨਾਲ ਰਘਬੀਰ ਸਿੰਘ ਜਿਹਨੇ ਮੇਨ ਮੌਕੇ ਤੇ ਦੇਖਿਆ ਉਹਨੂੰ।
ਤੇ ਕਿੰਨੀ ਕੁ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ?
ਲਾਜ਼ਮੀ ਜੀ ਕੋਈ 7 ਤੋਂ 8 ਲੱਖ ਦੇ ਆਸ-ਪਾਸ।
ਤੇ ਤੁਸੀਂ ਪੁਲਿਸ ਦਰਖਾਸਤ ਕੀਤੀ ਹੈ ਨਾ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ ਵੇ?
ਸਾਨੂੰ ਉਹ ਕਰੀਬ 12:30 ਦੇ ਆਸ-ਪਾਸ।
ਤੇ ਪੁਲਿਸ ਮੌਕੇ ਤੇ ਪਹੁੰਚ ਗਈ?
ਨਹੀਂ ਜੀ, ਪੁਲਿਸ 20-25 ਮਿੰਟ ਬਾਅਦ ਆਈ ਹੈ ਫੋਨ ਕਰਨ ਤੋਂ ਬਾਅਦ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਪ੍ਰਸ਼ਾਸਨ ਕੋ ਕਿ ਦੇਖਣ, ਕਾਰਵਾਈ ਕਰਨ। ਮੇਰੇ ਨਾਲ ਹੀ ਪੰਕਜ ਜਿਊਲਰਸ ਆ, ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈ ਆ, ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਕਾਰਵਾਈ ਕਰਦੇ ਆ, ਨਾ ਕੁਛ।
ਠੀਕ।